ਹਾਂਜੀ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬਈ ਧੰਨਵਾਦ ਕਰਦੇ ਉਹਨਾਂ ਸਾਰੇ ਐਨ ਆਰ I ਭਰਾਵਾਂ ਦਾ ਬਈ ਹਨਾ, ਜਿਹੜੇ ਸਾਡੇ ਇੱਕ ਛੋਟੇ ਜਿਹੇ ਬਈ ਹਨਾ ਬੋਲ ਤੇ, ਮਤਲਬ ਵੀ ਮੈਂ ਗੱਲ ਕਰਦਾ ਨਹੀਂ ਵੀ ਪਾਲਕੀ ਸਾਹਿਬ ਅਗਰ ਕਿਸੇ ਬਾਈ ਨੇ ਨਾ ਭੇਟਾ ਕਰਨੀ ਹੋਵੇ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਵੀ ਉਹ ਪਾਲਕੀ ਸਾਹਿਬ ਸਾਡੇ ਤੋਂ ਤਿਆਰ ਕਰਵਾ ਸਕਦੇ ਨੇ। ਤੇ ਬਈ ਹਨਾ ਉਹ ਆਪਾਂ ਇੱਕ ਪਿਛਲੀ ਵੀਡੀਓ 'ਤੇ ਨਿੱਕੀ ਜਿਹੀ ਗੱਲ ਬੋਲੀ ਸੀ, ਬਾਈ ਹੋਰਾਂ ਨੇ ਨਾ ਬਹੁਤ ਹੰਭਲਾ ਮਾਰਿਆ ਤੇ ਅੱਜ ਆਪਣੇ ਲਈ ਜਿਹੜੀ ਪਾਲਕੀ ਸਾਹਿਬ ਆਈ ਹੈਗੀ ਬਾਈ, ਇਹ ਐਨ ਆਰ I ਭਰਾਵਾਂ ਵੱਲੋਂ ਜਿਹੜੀ ਤਿਆਰ ਕਰਵਾਈ ਗਈ ਹੈਗੀ। ਤੇ ਬਾਕੀ ਅੰਕਲ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਪਾਲਕੀ ਸਾਹਿਬ ਜਾਣੀ ਕਿੱਥੇ ਆ ਤੇ ਕੀ ਕੁਛ ਬਾਈ ਉਹਨਾਂ ਨੇ ਪਾਲਕੀ ਸਾਹਿਬ ਦੇ ਵਿੱਚ ਲਾਇਆ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਪਿਛਲੀ ਵੀਡੀਓ 'ਚ ਕਿਹਾ ਸੀ ਮੈਨੂੰ ਲੱਗਦਾ ਨਹੀਂ?
ਹਾਂਜੀ ਹਾਂ, ਦੇਖੋ ਪਿਛਲੀ ਵੀਡੀਓ 'ਚ ਕਿਹਾ ਸੀ ਆਪਾਂ ਨੇ, ਐਸੇ ਵੀਡੀਓ ਦੇ ਵਿੱਚ ਆਪਾਂ ਨੂੰ ਕਿੰਨਾ ਇਹ ਚੀਜ਼ ਦਾ ਦੇਖਣ ਨੂੰ ਗੱਲ ਮਿਲੀ ਕਿ ਉੱਥੇ ਜਿਹੜਾ ਐਨ ਆਰ ਆਈ ਭਰਾ ਨੇ ਨਾ, ਵੀਰ ਨੇ ਆਪਣੇ, ਉਹ ਦਸਵੰਧ ਕੱਢਦੇ ਨੇ, ਗੁਰੂ ਸਾਹਿਬ ਦੇ ਅੰਗ ਸੰਗ ਰਹਿੰਦੇ ਨੇ।
ਹਾਂਜੀ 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 ਹਾਂਜੀ
ਦੇਖੋ ਜਿਵੇਂ ਬਰਫ਼ ਦੇ ਵਿੱਚ ਉੱਥੇ ਇੰਨਾ ਖਤਰਨਾਕ ਰਾਹ ਹੈ, ਟਰਾਲੇ ਚਲਾਉਂਦੇ ਨੇ, ਕੰਮ ਕਰਦੇ ਨੇ, ਹੈ ਜੀ, ਆਪਦੀ ਜੰਮਣ ਧਰਤੀ ਛੱਡ ਕੇ ਗਏ ਨੇ ਐਡੀ ਦੂਰ, ਤੇ ਉਹਨਾਂ ਨੇ ਇਹ ਪਿੰਡ ਪੂਹਲੇ ਪਾਲਕੀ ਸਾਹਿਬ ਦੀ ਸੇਵਾ ਕਰਵਾਈ ਹੈ ਜੀ।
ਹੂੰ ਹੂੰ ਹਾਂਜੀ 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 ਹੂੰ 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 ਹਾਂਜੀ,
ਐਨ ਆਰ ਆਈ ਵੀਰਾਂ ਵੱਲੋਂ ਉਹਨਾਂ ਨੇ ਆਪਦਾ ਦਸਵੰਧ ਮਾਇਆ, ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ।
ਠੀਕ ਹੈ ਜੀ। ਹੂੰ ਲਈ ਬਾਈ ਹਨਾ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪਾਲਕੀ ਸਾਹਿਬ ਦੇ ਵਿੱਚ ਆਪਣਾ ਯੋਗਦਾਨ ਪਾਇਆ ਜੀ। ਤੇ ਹੁਣ ਗੱਲ ਕਰਾਂਗੇ ਅੱਜ ਜਿਹੜੀ ਪਾਲਕੀ ਸਾਹਿਬ ਆਪਾਂ ਲਾਈ ਹੈ ਜੀ, ਬਣਾਈ ਹੈ ਜਿਹੜੀ, ਤਾਂ ਇਹਦੇ ਵਿੱਚ ਆਪਾਂ ਕੀ ਕੁਛ ਨਵਾਂ ਲਾਇਆ ਤੇ ਪਾਲਕੀ ਸਾਹਿਬ ਬਣੀ ਕਾਹਤੇ ਹੋਈ ਹੈ ਇਹ?
ਇਹ ਬਣੀ ਹੋਈ ਹੈ ਟਰਾਲੀ ਤੇ ਜੀ, ਸਾਢੇ ਗਿਆਰਾਂ ਫੁੱਟ ਲੰਬੀ ਹੈ, ਸਾਢੇ ਛੇ ਚੌੜੀ ਹੈ।
ਹਾਂਜੀ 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 ਠੀਕ ਹੈ ਜੀ।
ਤੇ ਇਹਦੇ ਵਿੱਚ ਜਿਹੜੀ ਇਹਨਾਂ ਨੇ ਵੱਡੀ ਚੀਜ਼ ਮੇਨ ਬਣਵਾਈ ਹੈ ਨਾ ਇਤਕੀ ਵਧੀਆ, ਉਹ ਇਹ ਬਣਵਾਈ ਆ।
ਹਾਂਜੀ ਹਾਂਜੀ ਹਾਂਜੀ
ਦੇਖੋ ਇੱਕ ਤਾਂ ਇਹਨਾਂ ਨੇ ਥੜਾ ਸਾਹਿਬ ਨਹੀਂ ਇਹਦੇ 'ਚ ਬਣਵਾਇਆ, ਇਹ ਫਲੈਟ ਆ ਉਹ ਸਿਰੇ ਤਿੱਕਰ ਵੀ।
ਅੱਛਾ। ਹਾਂਜੀ ਹਾਂਜੀ ਹਾਂਜੀ
ਇਹ ਕਹਿੰਦੇ ਸਾਡੇ ਨਾ ਉੱਥੇ ਜਗ੍ਹਾ ਹੈ ਕੋਈ, ਮਤਲਬ ਜਿੱਥੇ ਅਖੰਡ ਪਾਠ ਕਰਾਉਂਦੇ ਨੇ ਮੰਡੀ ਦੇ ਵਿੱਚ, ਵੀ ਉੱਥੇ ਅਸੀਂ ਤਿੰਨ ਅਖੰਡ ਪਾਠ ਸਾਹਿਬ ਇਹਦੇ ਵਿੱਚ ਪ੍ਰਕਾਸ਼ ਕਰਾਇਆ ਕਰਾਂਗੇ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ ਜੀ।
ਆਹ ਦੇਖੋ ਤੁਹਾਨੂੰ ਦਿਖਾਉਣਾ ਇੱਧਰਲੇ ਪਾਸੇ ਤਿੰਨ ਇੱਕੋ ਜਿਹੀ, ਆਹ ਤਾਂ ਬੈਕ ਵਾਲੀ ਐਂਟਰੀ ਹੋ ਗਈ ਨਾ, ਗੇਟ ਜਿਹੜਾ ਲੱਗਿਆ ਹੋਇਆ।
ਹਾਂਜੀ ਹਾਂਜੀ ਮਤਲਬ ਵੀ ਮਹਾਰਾਜ ਦੀ ਜਿਹੜੀ ਸਵਾਰੀ ਜਾਣੀ ਆ ਤਾਂ ਇੱਧਰ ਦੀ ਜਾਣੀ ਆ।
ਹਾਂ, ਜਾਣੀ ਇੱਧਰ ਦੀ ਹੈ ਵੀ ਜਿਵੇਂ ਇੱਕ ਅਖੰਡ ਪਾਠ ਸਾਹਿਬ ਆਹ ਜਗ੍ਹਾ ਤੇ ਪ੍ਰਕਾਸ਼ ਹੋ ਗਿਆ, ਆਹ ਸੀਸੇ ਖੁੱਲਦੇ ਨੇ ਜੀ ਇਹਦੇ ਐ, ਆਹ ਦੇਖੋ ਆਹ ਚੱਲਦੇ ਨੇ।
ਹਾਂਜੀ ਹਾਂਜੀ ਠੀਕ ਹੈ ਜੀ। ਅੱਛਾ ਜੀ। ਹੂੰ ਹੂੰ ਹੂੰ
ਤੇ ਇੱਕ ਆਹ ਇੱਥੇ ਹੋ ਗਿਆ ਜੀ ਵਿਚਾਲੇ, ਇੱਕ ਆਹ ਲਾਸਟ ਤੇ ਹੋ ਗਿਆ ਜੀ।
ਠੀਕ ਹੈ। ਓਕੇ, ਮਤਲਬ ਵੀ ਤਿੰਨੇ ਥਾਂ ਤੇ ਆਪਾਂ ਮਹਾਰਾਜ ਪ੍ਰਕਾਸ਼ ਕਰ ਕਰ ਸਕਦੇ ਹਾਂ।
ਹਾਂ ਹਾਂ ਜੀ ਹਾਂ, ਇਹਦੇ 'ਚ ਤਿੰਨ ਅਖੰਡ ਪਾਠ ਪ੍ਰਕਾਸ਼ ਹੋ ਜਾਇਆ ਕਰਨਗੇ ਜੀ ਮੰਜੀ ਸਾਹਿਬ ਸਮੇਤ, ਕਿਉਂਕਿ ਮੰਜੀ ਸਾਹਿਬ ਉਨਤਾਲੀ ਕੁ ਇੰਚ ਦੀ ਹੁੰਦੀ ਹੈ ਜੀ।
ਹੂੰ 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 ਠੀਕ ਹੈ। ਹਾਂਜੀ
ਇਹ ਆਹ ਜਗ੍ਹਾ ਸਪੇਸ ਬਹੁਤ ਜ਼ਿਆਦਾ, ਚਾਲੀ ਬਿਆਲੀ ਇੰਚ ਦੀ ਸਪੇਸ ਹੈ ਇਹਦੇ 'ਚ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਦੇਖੋ ਬਣੀ ਹੋਈ ਵੀ ਬਹੁਤ ਸੋਹਣੀ ਹੈ, ਜਿਹੜੇ ਹਿਸਾਬ ਨਾਲ ਇਹਨਾਂ ਨੇ ਬਣਵਾਈ ਹੈ। ਵਿੱਚ ਡੇਢ ਟਨ ਦਾ ਏਸੀ ਲਵਾਇਆ, ਦੇਖੋ ਜੀ ਏਸੀ ਲੱਗਿਆ ਹੋਇਆ, ਘਰ ਵਾਲਾ ਸਪਲਿਟ ਏਸੀ ਲੱਗਿਆ ਹੋਇਆ ਜੀ ਇਹਦੇ 'ਚ।
ਹਾਂਜੀ ਹਾਂਜੀ ਠੀਕ ਹੈ। ਅੱਜ ਤੁਹਾਨੂੰ ਆਪਾਂ ਅੰਦਰੋਂ ਦਿਖਾਉਣੇ ਆ। ਹਾਂਜੀ,
ਆਹ ਦੇਖੋ ਘਰ ਵਾਲਾ ਸਪਲਿਟ ਏਸੀ ਕਿੰਨਾ ਸੋਹਣਾ ਲਵਾਇਆ, ਡੇਢ ਦਾ ਜੀ ਇਹ, ਇਹ ਡੇਢ ਟਨ ਦਾ ਏਸੀ ਉਹ ਦੇਖੋ ਲੱਗਿਆ ਹੋਇਆ, ਇਹਨਾਂ ਨੇ ਲਿਆਂਦਾ ਤੇ ਆਪਾਂ ਫਿੱਟ ਕਰਤਾ।
ਇਹ ਇਹ ਇੱਕ ਇੱਕ ਟਨ ਦਾ ਲੱਗਾ ਜੀ? ਅੱਛਾ, ਇਹ ਡੇਢ ਟਨ ਦਾ ਜੀ। ਹਾਂਜੀ ਹਾਂਜੀ ਹੂੰ ਹੂੰ ਹੂੰ
ਤੇ ਬਾਕੀ ਉਹ ਜਿਹੜੀਆਂ ਦੋ ਟਿਊਬਾਂ ਲੱਗੀਆਂ ਹੋਈਆਂ ਨੇ ਜੀ ਵੱਡੀਆਂ, ਜਿਹੜੀਆਂ ਆਪਾਂ ਬਿਜਲੀ ਤੇ ਚੱਲਦੀਆਂ ਨੇ ਘਰ ਵਾਲੀਆਂ, ਇੱਕ ਇੱਧਰ ਇੱਕ ਇੱਧਰ, ਇਹ ਟਿਊਬਾਂ ਮਤਲਬ ਆਹ ਦੇਖੋ ਆਹ ਇਨਵੇਟਰ ਦਾ ਦਿੱਤਾ ਹੋਇਆ ਜੀ ਇੱਧਰ, ਇੱਧਰ ਆਹ ਜਨਰੇਟਰ ਦਾ ਦਿੱਤਾ ਹੋਇਆ ਪਲੱਗ ਆਹ ਹੇਠਲੇ ਪਾਸੇ ਆਹ ਦਿੱਤਾ ਹੋਇਆ।
ਹਾਂਜੀ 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 ਠੀਕ ਹੈ। ਹਾਂਜੀ, ਠੀਕ ਹੈ ਜੀ। ਹਾਂ ਹਾਂ
ਇਹਦੇ ਤੇ ਤੁਸੀਂ ਕਰੰਟ ਦਿਓ ਜਨਰੇਟਰ ਦਾ ਜਾਂ ਘਰੋਂ ਲਾਈਟ ਦਾ, ਇਹਦੇ ਤੇ ਸਾਰਾ ਕੁਝ ਚੱਲੂਗਾ, ਉਹ ਵੀ ਚੱਲੂਗਾ, ਏਸੀ ਵੀ ਚੱਲੂਗਾ, ਆ ਜਿਹੜੀਆਂ ਟਿਊਬਾਂ ਨੇ ਇਹ ਵੀ ਚੱਲਣਗੀਆਂ।
ਠੀਕ ਹੈ। ਠੀਕ ਹੈ। ਮਤਲਬ ਵੀ ਦੋ ਸੌ ਵੀਹ ਵੋਲਟ ਵਾਲੀ ਸਪਲਾਈ ਅਲੱਗ ਹੋਊਗੀ, ਇਹਦੀ ਬੈਟਰੀ ਵਾਲੀ ਅਲੱਗ ਹੈ।
ਹਾਂਜੀ ਹਾਂ, ਬੈਟਰੀ ਵਾਲੀ ਅਲੱਗ ਆ, ਹੁਣ ਜਿਹੜੀ ਚੱਲਦੀ ਹੈ ਬੈਟਰੀ ਵਾਲੀ ਹੈ ਇਹ, ਜਿਹੜੀ ਮਤਲਬ ਉਹਦੇ ਵਾਲੀ ਹੈ ਬਿਜਲੀ ਵਾਲੀ ਹੈ, ਇਹਦੇ 'ਚ ਦੋਨੇ ਤਰ੍ਹਾਂ ਦੀਆਂ ਚੱਲਦੀਆਂ ਕਰੀਆਂ ਨੇ ਜੀ।
ਹੂੰ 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 ਉਹ ਅਲੱਗ। ਠੀਕ ਹੈ ਜੀ। ਤੇ ਆਪਣਾ ਜੋੜਾ ਘਰ ਦੀ ਸੁਵਿਧਾ ਵੀ ਇੱਥੇ ਦਿੱਤੀ ਹੋਈ ਹੈ।
ਹਾਂ, ਜੋੜਾ ਘਰ ਦੀ ਸੁਵਿਧਾ।
ਇੱਥੇ ਆਹ ਦੇਖੋ ਬਈ ਹਨਾ, ਤੇ ਇੱਥੇ ਜੋੜਿਆਂ ਦੀ ਸੁਵਿਧਾ ਵੀ ਆ, ਜੋੜੇ ਰੱਖ ਸਕਦੇ ਆ ਜਾਂ ਕੋਈ ਜਿਹੜਾ ਸਮਾਨ ਆਪਾਂ ਅੰਦਰ ਨਹੀਂ ਲਿਜਾ ਸਕਦੇ ਆਪਾਂ ਉਹ ਇੱਥੇ ਰੱਖ ਸਕਦੇ ਹਾਂ।
ਹਾਂ, ਰੱਖ ਸਕਦੇ ਜੀ ਆਪਾਂ ਇਹਦੇ 'ਚ, ਚਲੋ ਸਾਹਮਣੇ ਰਹਿੰਦਾ ਵਿੱਚ।
ਹਾਂਜੀ ਹਾਂਜੀ।
ਤੇ ਬਾਕੀ ਆ ਇਧਰਲੇ ਪਾਸੇ ਆ ਟੂਟੀ ਲੱਗੀ ਹੋਈ ਹੈ ਜੀ ਹੱਥ ਸੁੱਚੇ ਕਰਨ ਵਾਸਤੇ।
ਆਹ ਹਾਲੀ ਲਓ ਜੀ ਬਈ ਹਨਾ।
ਹਾਂਜੀ ਹਾਂ, ਇਹ ਹੱਥ ਸੁੱਚੇ ਕਰਨ ਨੂੰ ਟੂਟੀ ਲੱਗੀ ਆ।
ਹੂੰ ਹੂੰ ਹੂੰ
ਆ ਇੱਥੇ ਹੀ ਪਾਣੀ ਪੈ ਜਾਂਦਾ ਜੀ ਇਹਦੇ 'ਚ।
ਇੱਥੇ ਹੀ ਪਾਣੀ ਪਾਇਆ ਜਾਂਦਾ।
ਆਹ ਲੌਕ ਲੱਗਿਆ ਹੋਇਆ ਜੀ, ਇਹਨੂੰ ਖੋਲੋ, ਇਹਦੇ 'ਚ ਪੰਜਾਹ ਲੀਟਰ ਪਾਣੀ ਪੈ ਜਾਂਦਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਲਓ ਬਈ ਹਨਾ, ਇਹ ਜੰਗਲਾ ਵੀ ਲਾਇਆ ਬਾਈ ਹੋਰਾਂ ਨੇ, ਮਤਲਬ ਵੀ ਇਹ ਤੋਂ ਟਾਇਰ ਤੋਂ ਦੂਰੀ ਬਣਾਉਣ ਵਾਸਤੇ ਤਾਂ ਵੀ ਠੀਕ ਹੈ।
ਹਾਂ, ਇਹਦੇ ਨਾਲ ਪੈਰ ਥੋੜਾ ਜਿਹਾ ਬੰਦਾ ਨਾ ਸੰਗਤ ਦੂਰ ਰਹਿੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਇਹਦੇ 'ਚ ਵੀ ਐਲ ਈ ਡੀ ਲੜੀਆਂ ਲੱਗੀਆਂ ਹੋਈਆਂ ਨੇ ਲਾਈਟਾਂ।
ਠੀਕ ਹੈ, ਆ ਨੀਚੇ ਆਹ ਚੈੱਕ ਕਰ ਸਕਦੇ।
ਹਾਂ, ਟਾਇਰਾਂ ਦੇ ਵਿੱਚ ਵੀ ਲੱਗੀਆਂ ਹੋਈਆਂ ਨੇ।
ਠੀਕ ਹੈ,
ਆ ਜਿਵੇਂ ਆ ਇੰਡੀਕੇਟਰ ਨੇ, ਟਾਇਰਾਂ ਤੇ ਅੱਡ ਬਲਿੰਕ ਕਰਦੇ ਨੇ, ਉੱਪਰ ਅੱਡ ਕਰਦੇ ਨੇ।
ਉੱਪਰ ਅੱਡ। ਠੀਕ ਹੈ ਜੀ। ਤੇ ਬਈ ਜਿਵੇਂ ਦੇਖ ਰਿਹਾ ਬਹੁਤ ਖੁੱਲੀ ਡੁੱਲੀ ਪਾਲਕੀ ਸਾਹਿਬ ਜਿਹੜੀ ਤਿਆਰ ਕਰੀ ਹੈ ਬਾਈ ਹੋਰਾਂ ਨੇ। ਤੇ ਜੇ ਗੱਲ ਕਰਾਂ ਸਮੂਹ ਸੰਗਤ ਨੇ ਐਨ ਆਰ ਆਈ, ਦੇਖੋ ਬਾਕੀ ਸਮੂਹ ਸੰਗਤ ਅਤੇ ਐਨ ਆਰ ਆਈ ਵੀਰਾਂ ਵੱਲੋਂ, ਮਤਲਬ ਵੀ ਜਿਹੜੇ ਪੰਜਾਬ ਤੇ ਰਹਿੰਦੇ ਨੇ ਉਹਨਾਂ ਭਰਾਵਾਂ ਨੇ ਵੀ ਹਨਾ ਸਹਿਯੋਗ ਦਿੱਤਾ ਤੇ ਐਨ ਆਰ ਆਈ ਵੀਰਾਂ ਨੇ ਵੀ। ਤੇ ਇਹ ਜਾਣੀ ਹੈ ਜ਼ਿਲ੍ਹੇ ਬਠਿੰਡੇ ਦੇ ਵਿੱਚ ਬਈ। ਤੇ ਜਿਵੇਂ ਹੁਣ ਗੱਲ ਕਰਾਂ ਵੀ ਅੱਗੋਂ ਫਰੰਟ ਤੋਂ ਵੀ ਜਿਹੜਾ ਵਿਊ ਆ, ਫਰੰਟ ਦਾ ਵਿਊ ਬਹੁਤ ਸੋਹਣਾ ਬਣਾਇਆ ਹੈਗਾ। ਤੇ ਜਿਹੜਾ ਫਰੰਟ ਦੇ ਉੱਤੇ ਆਪਾਂ ਅੱਗੇ ਗੱਲ ਕਰ ਦਿੰਦੇ ਆ ਵੀ ਫੁਹਾਰੇ ਦੀ ਸੁਵਿਧਾ ਉਹ ਵੀ ਦਿੱਤੀ ਹੋਈ ਹੈਗੀ ਆ, ਚੈੱਕ ਕਰੋ ਬਈ। ਤੇ ਇਹਦੇ ਵਿੱਚ ਟੈਂਕ ਦੀ ਗੱਲ ਕਰਾਂ, ਉਹੀ ਪੰਜਾਹ ਲੀਟਰ ਦਾ ਟੈਂਕ ਨੇ।
ਹਾਂ, ਉਹ ਪਿੱਛੇ ਜਿਹੜਾ ਇੱਕ ਲੱਗਿਆ ਹੋਇਆ ਜੀ, ਦੋਨਾਂ ਨੂੰ ਇਹ ਸਪਲਾਈ ਦਿੱਤੀ ਹੋਈ ਆ, ਮੂਹਰੇ ਫੁਹਾਰੇ ਨੂੰ ਵੀ ਪਿੱਛੇ ਟੂਟੀ ਨੂੰ ਵੀ।
ਠੀਕ ਹੈ ਜੀ।
ਤੇ ਇੱਕ ਇਹਨਾਂ ਨੇ ਜਿਵੇਂ ਜਹਾਜ਼ ਦੇ ਟਾਇਰ ਹੁੰਦਾ ਜੀ ਲੱਗਿਆ ਹੋਇਆ, ਦੇਖੋ ਇਹ ਵੀ ਲਵਾਇਆ ਕਹਿ ਕੇ।
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਜਾਣੀ ਮੂਹਰੇ ਬਹੁਤੇ ਚਾਹੇ ਦੋ ਬੰਦੇ ਹੀ ਹੋਣ ਤਾਂ ਵੀ ਇਹਨੂੰ ਰੋੜ ਕੇ ਫਰਸ਼ ਤੇ, ਜਿੱਥੇ ਹੁਣ ਦੇਖੋ ਹੁਣ ਜਿਵੇਂ ਖੜੀ ਆ ਫਰਸ਼ ਤੇ, ਇਹਨੂੰ ਆਪਾਂ ਦੋ ਜਾਣੇ ਰੋੜ ਕੇ ਲੈ ਜਾਂਗੇ, ਜਿੱਧਰ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ। ਲੈ ਕੇ ਜਾ ਸਕਦੇ।
ਤੇ ਇਹ ਮੋ ਫੋਲਡਿੰਗ ਆ ਉਹਦੇ ਵਾਲਾ ਜੀ, ਇਹ ਕੂ- ਜਿਵੇਂ ਕੂਲਰ ਵਾਂਗੂ ਮੁੜਦਾ ਹੁੰਦਾ ਨਾ ਟਾਇਰ, ਇਹ ਉਹ ਟਾਇਰ ਹੈ ਜੀ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇਹਨੂੰ ਜਿੱਧਰ ਨੂੰ ਮਾੜਾ ਜਿਹਾ ਧੱਕੋਗੇ ਆਪਣੇ ਆਪ ਹੀ ਮੁੜ ਜੂਗਾ।
ਠੀਕ ਹੈ। ਉੱਪਰ ਬੱਤੀ ਵਗੈਰਾ ਤੇ ਯੂਨਿਟ ਸਾਰਾ ਕੁਝ ਉਹ ਉਵੇਂ ਹੀ ਲੱਗਿਆ ਜਿਵੇਂ ਪਹਿਲਾਂ ਹੁਣ।
ਹਾਂ ਜੀ ਹਾਂ, ਦੇਖੋ ਹੂਟਰ, ਬੱਤੀ, ਯੂਨਿਟ, ਉੱਤੇ ਨਾ ਲੈਂਪ ਲਵਾਏ ਹੋਏ ਨੇ, ਪਿੱਲਰ ਲੈਂਪ, ਉਹਨਾਂ 'ਚ ਲਾਈਟਾਂ ਚੱਲਦੀਆਂ ਨੇ, ਉਹ ਦੇਖੋ ਉੱਪਰ।
ਹਾਂਜੀ ਹਾਂਜੀ ਹਾਂਜੀ।
ਤੇ ਰਾਤ ਨੂੰ ਬੜਾ ਸੋਹਣਾ ਲੱਗਦਾ ਜੀ ਇਹ ਬਣਿਆ ਹੋਇਆ ਕੰਮ।
ਲਓ ਬਈ ਹਨਾ ਦੇਖੋ, ਤੇ ਆਪਣੀ ਇੱਥੇ ਜਿਹੜੀ ਇਹਦੀ ਬੈਟਰੀ ਹੈਗੀ ਆਉਣੀ ਹੈਗੀ, ਆਹ ਉਰੇ ਬੈਟਰੀ ਪਈ ਹੈ ਇਹਦੀ। ਤੇ ਬਾਕੀ ਅੱਗੇ ਜੰਗਲੇ ਜਿਵੇਂ ਫੁੱਲਾਂ ਦੀ ਅਗਰ ਆਪਾਂ ਲਾਉਣੀਆਂ ਲੜੀਆਂ ਤਾਂ ਉਹ ਲਾ ਸਕਦੇ ਆਂਗੇ। ਤੇ ਬਾਕੀ ਹੋਰ ਜਿਹੜੀ ਸਾਈਡਾਂ ਦੇ ਥੱਲੇ ਜਿਵੇਂ ਲਾਈਟਾਂ ਦੇਖ ਰਿਹਾ, ਨਿਓਨ ਲਾਈਟਾਂ ਲੱਗੀਆਂ ਹਨ, ਪੂਰੀਆਂ ਵਧੀਆ ਲੱਗੀਆਂ ਹੋਈਆਂ ਨੇ ਉਹ ਵੀ।
ਆਓ। ਹਾਂਜੀ, ਇਹ ਐਲ ਈ ਡੀ ਲਾਈਟਾਂ ਦੀ ਨਾ ਜ਼ਿਆਦਾ ਲਾਈਟ ਹੁੰਦੀ ਹੈ ਤੇਜ਼, ਬਾਕੀ ਕਰੰਟ ਵੀ ਇਹ ਘੱਟ ਖਾਂਦੀਆਂ ਨੇ।
ਠੀਕ ਹੈ ਜੀ।
ਤੇ ਦਿਨੇ ਵੀ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਲੱਗੀਆਂ ਹੋਈਆਂ, ਰਾਤ ਨੂੰ ਤਾਂ ਜ਼ਿਆਦਾ ਸੋਹਣੀਆਂ ਲੱਗਣੀਆਂ ਹੀ ਨੇ।
ਹੂੰ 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 ਹੂੰ।
ਉਹ ਰਾਤ ਨੂੰ ਹਨੇਰੇ 'ਚ ਫਿਰ ਲਾਈਟ ਵੱਧ ਜਾਂਦੀ ਹੈ ਜੀ।
ਠੀਕ ਹੈ ਜੀ। ਲਓ ਬਾਈ ਹਨਾ, ਤੇ ਮੈਂ ਆਪਣੇ ਭਰਾਵਾਂ ਨੂੰ ਅਪੀਲ ਕਰਦਾ ਵੀ ਜਿਹੜੇ ਬਾਈ ਹਨਾ ਦੂਰੋਂ ਦਰਾਡੋਂ ਕਿਤੋਂ ਵੀ ਦੇਖ ਰਹੇ ਹੋ ਤਾਂ ਬਾਈ ਧੂਰੀ ਸ਼ਹਿਰ ਤੋਂ ਬਾਈ ਹੋਰਾਂ ਤੋਂ ਪਾਲਕ ਸਾਹਿਬ ਤੁਸੀਂ ਤਿਆਰ ਕਰਵਾ ਕੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਭੇਟਾ ਕਰ ਸਕਦੇ ਆਂਗੇ ਬਾਈ ਹਨਾ। ਸਾਰੇ ਰਲ ਕੇ ਕਰ ਲਿਓ, ਇਕੱਲਿਆਂ ਨੇ ਕਰਾਉਣੀ ਤਾਂ ਜੋ ਤੁਹਾਡੀ ਇੱਛਾ ਵੀ ਜਿਹੜੇ ਹਿਸਾਬ ਨਾਲ ਕਰਾਉਣੀ ਹੈ ਨਾ।
ਤੇ ਜਿਵੇਂ ਮੈਂ ਦੇਖ ਰਿਹਾ ਜੀ ਜਿਹੜਾ ਐਤਕੀ ਸਟਿੱਕਰਾਂ ਦਾ ਕੰਮ ਕਰਿਆ ਫੇਰ ਹਨਾ ਬਾਈ ਸ਼ਿੰਦੇ ਨੇ ਕਰਿਆ, ਉਹਨਾਂ ਨਾਲ ਗੱਲਬਾਤ ਕਰ ਲਈ ਇੱਕ ਵਾਰੀ?
ਆ ਸ਼ਿੰਦੇ ਨਾਲ ਗੱਲਬਾਤ ਕਰ ਲਓ ਜੀ।
ਹਾਂ ਤੇ ਫਿਰ ਬਾਈ ਹੋਰਾਂ ਨਾਲ ਜਿਹੜੇ ਬਾਈ ਪਾਲਕ ਸਾਹਿਬ ਲੈਣ ਆਏ ਤੁਹਾਡੀ, ਉਹਨਾਂ ਨਾਲ ਵੀ ਗੱਲ ਕਰਵਾਉਂਗਾ ਮੈਂ ਸਾਰੀ ਵੀ ਹਨਾ ਕਿੱਥੋਂ ਆਏ ਨੇ, ਕਿਵੇਂ ਆਏ ਨੇ ਤੇ ਕਿਵੇਂ ਬਾਈ ਹੋਰੀ ਉਰੇ ਪਹੁੰਚੇ, ਸਾਰੀ ਗੱਲਬਾਤ ਕਰਾਉਂਗਾ ਤੇ ਕਿਵੇਂ ਲੱਗੀ। ਮੇਨ ਗੱਲ ਹੁੰਦਾ ਵੀ ਹਨਾ ਵੀ ਜਿਹੜੇ ਬਾਈ ਹਨਾ ਜਿਵੇਂ ਤਿਆਰ ਕਰਦੇ ਨੇ ਜੀ, ਉਹਨਾਂ ਬਾਰੇ ਵੀ ਹਨਾ ਇੱਕ ਦੱਸਣਾ ਜ਼ਰੂਰੀ ਹੁੰਦਾ ਵੀ ਯਾਰ ਉਹਨਾਂ ਨੂੰ ਕਿਵੇਂ ਲੱਗੀ ਵੀ ਪਾਲਕ ਸਾਹਿਬ ਹਨਾ। ਤੇ ਚਲੋ ਮੈਂ ਬਾਈ ਨਾਲ ਗੱਲ ਕਰਾਉਣਾ ਹਨਾ।
ਮੇਨ ਮੇਨ ਇੱਕ ਚੀਜ਼ ਹੋਰ ਵੀ ਹੈ ਨਾ, ਆਹ ਜਿਵੇਂ ਹੁਣ ਤੁਹਾਡੇ ਚੈਨਲ ਦਾ ਇਹਦੇ ਤੇ ਲਾਇਆ ਹੋਇਆ ਆਪਾਂ ਨੇ ਸਟicker ਇਧਰਲੇ ਪਾਸੇ, ਆਹ ਦੇਖੋ ਆਹ ਲੱਗਿਆ ਹੋਇਆ, ਆਹ ਤੁਹਾਡੇ ਚੈਨਲ ਦਾ ਸਟicker ਲੱਗਿਆ ਹੋਇਆ।
ਹਾਂਜੀ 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 ਦੇਖੋ ਠੀਕ ਹੈ ਜੀ।
ਇਹਨੂੰ ਦੇਖ ਕੇ ਹੀ ਐਡੀ ਐਡੀ ਦੂਰੋਂ ਸਾਡੇ ਲਵੇ ਫੋਨ ਆਉਂਦੇ ਨੇ, ਸਾਈ ਆਉਂਦੀ ਹੈ, ਕਿਉਂਕਿ ਅਗਲੇ ਨੂੰ ਹੁਣ ਕੀ ਪਤਾ ਵੀ ਧੂਰੀ ਕੀ ਬਣਦਾ ਹੈ, ਕਿੱਥੋਂ ਆਏ, ਨਹੀਂ ਪਤਾ ਲੱਗਦਾ।
ਹਾਂਜੀ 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 ਹਾਂਜੀ
ਇਹ ਇੱਕ ਆਪਾਂ ਦੇਹਰਾਦੂਨ ਬਣਾ ਕੇ ਭੇਜੀ, ਤੁਹਾਨੂੰ ਯਾਦ ਹੋਊ, ਉਹ ਵੀ ਇਹ ਚੈਨਲ ਰਾਹੀਂ ਹੋਈ ਆਪਾਂ ਨੇ, ਕਿਉਂ ਜੇ ਦੂਰ ਦੂਰ ਤੱਕ ਪਹੁੰਚ ਹੋਈ ਹੈ ਆਪਣੀ ਤਾਂ ਇਹਦੇ ਰਾਹੀਂ ਹੋਈ ਹੈ।
ਹਾਂਜੀ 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 ਠੀਕ ਹੈ ਜੀ। ਵੀ ਮਤਲਬ ਵੀ ਸਾਰਿਆਂ ਦਾ ਸਹਿਯੋਗ ਜ਼ਰੂਰੀ ਹੈ ਜੀ ਹਨਾ।
ਹਾਂ ਜੀ, ਦੇਖੋ ਜਦੋਂ ਹੁਣ ਕਿ ਆਪਾਂ ਪਾਲਕੀ ਸਾਹਿਬ ਬਣਾਉਣੀ ਹੈ ਜਾਂ ਕੋਈ ਵੀ ਕੰਮ ਕਾਰ ਕਰਨਾ ਹੈ ਤਾਂ ਆਪਾਂ ਜ਼ਰੂਰ ਦੂਰ ਦੂਰ ਤੱਕ ਦੇਖਦੇ ਹਾਂ ਵੀ ਫਲਾਣੇ ਥਾਂ ਐਂ ਬਣੀ ਹੋਈ ਐ।
ਹਾਂਜੀ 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 ਹੂੰ
ਜੇ ਆਪਾਂ ਸਿੱਧਾ ਚੱਲ ਕੇ ਆਈਏ ਨਹੀਂ ਪਤਾ ਲੱਗਦਾ ਹੈ ਜੀ।
ਨਹੀਂ ਪਤਾ ਲੱਗਦਾ ਜੀ, ਸਹੀ ਗੱਲ ਹੈ।
ਹੁਣ ਜਿਵੇਂ
ਨਹੀਂ ਆਪਾਂ ਮਤਲਬ ਕਿਸੇ ਨੂੰ ਕੀ ਪਤਾ ਕੌਣ ਕਿੱਥੇ ਕੀ ਕਰ ਰਿਹਾ ਜੀ।
ਹਾਂ ਦੇਖੋ ਚੈਨਲ ਇੱਕ ਐਸੀ ਚੀਜ਼ ਹੈ ਵੀ ਇਹਦੇ ਰਾਹੀਂ ਬੰਦੇ ਨੂੰ ਕਿਤੇ ਵੀ ਬੰਦਾ ਬੈਠਾ ਤਾਂ ਉਹ ਆਰਾਮ ਨਾਲ ਇੱਕ ਬੈਠਾ ਇੱਕ ਜਗ੍ਹਾ ਦੇ ਉੱਤੇ ਹੀ ਖੜ ਕੇ ਉਹ ਲੱਭ ਸਕਦਾ ਵੀ ਆਪਾਂ ਆਹ ਚੀਜ਼ ਬਣਵਾਉਣੀ ਹੈ, ਕਿੱਥੋਂ ਠੀਕ ਹੈ, ਕਿਹੜੀ ਵਧੀਆ ਲੱਗਦੀ ਹੈ, ਕਿਵੇਂ ਲੱਗਦੀ ਹੈ।
ਹਾਂਜੀ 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 ਹਾਂਜੀ
ਸੀਟ ਵਾਲੀ ਬਣੀ ਹੋਈ ਹੈ ਜੀ ਸਾਰੀ।
ਠੀਕ ਹੈ ਜੀ।
ਇਹਦੀ ਚਮਕ ਰਾਤ ਨੂੰ ਯਾਨੀ ਲਾਈਟਾਂ ਲੂਟਾਂ ਜਾਂ ਦਿਨੇ ਧੁੱਪ ਜੇ ਕਿਤੇ, ਹੁਣ ਦੇਖੋ ਮੌਸਮ ਇੰਨਾ ਵਧੀਆ ਨਹੀਂ ਹੈਗਾ, ਜੇ ਕਿਤੇ ਧੁੱਪ ਹੁੰਦੀ ਤਾਂ ਇਹਦੀ ਇੰਨੀ ਸ਼ਾਈਨਿੰਗ ਹੈ ਵੀ ਆਪਾਂ ਇਹਦੇ ਕੰਨੀ ਝਾਕ ਨਹੀਂ ਸਕਦੇ।
ਹਾਂਜੀ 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 ਸਹੀ ਗੱਲ ਹੈ ਜੀ। ਬਾਕੀ ਹੈ ਗੋਲਡਨ ਰੰਗ ਦੇ ਵਿੱਚ ਬਹੁਤ ਸੋਹਣੀ ਤਿਆਰ ਹੋਈ ਹੈਗੀ। ਤੇ ਬਾਕੀ ਮੈਂ ਬਾਈ ਨਾਲ ਗੱਲ ਕਰਵਾਉਣਾ ਤੁਹਾਡੀ ਸ਼ਿੰਦੇ ਨਾਲ ਜੀ। ਤੇ ਬਾਈ ਹਨਾ ਤੁਹਾਨੂੰ ਉਹ ਬਾਈ ਨਾਲ ਮਿਲਾਉਣ ਜਾ ਰਿਹਾ ਬਈ ਜਿਹੜੇ ਬਾਈ ਨੇ ਇਹ ਪਾਲਕੀ ਸਾਹਿਬ ਨੂੰ ਚਾਰ ਚੰਦ ਲਾਏ। ਮਤਲਬ ਵੀ ਬਾਈ ਹੋਰਾਂ ਨੇ ਨਾ ਇੱਕ ਤਾਂ ਦਾ ਬੇਸ ਤਿਆਰ ਕਰਤਾ ਪਾਲਕੀ ਦਾ, ਸ਼ੀਟਾਂ ਲਾ ਦੀਆਂ, ਸਾਰਾ ਕੁਝ ਕਰਤਾ। ਉਦੋਂ ਬਾਅਦ ਬਾਈ ਹਨਾ ਜਿਹੜੇ ਸਟਿੱਕਰ ਲਾਏ ਹੋਏ ਨੇ ਵੀ ਜਿਨ੍ਹਾਂ ਦੇ ਬਿਨਾਂ ਪਾਲਕੀ ਸਾਹਿਬ ਨਹੀਂ ਜੱਚਦੀ ਬਈ, ਗੱਲ ਕਰਾਂ ਵੀ ਹਨਾ ਵੀ ਸੋਹਣੀ ਵੀ ਹੋਰ ਚਾਰ ਚੰਦ ਲੱਗ ਜਾਂਦੇ ਨੇ, ਉਹ ਚੀਜ਼ਾਂ ਲਾਈਆਂ ਨੇ ਬਾਈ ਹੋਰਾਂ ਨੇ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਐਤਕੀ ਮੈਂ ਜਿਵੇਂ ਦੇਖ ਰਿਹਾ ਤੁਹਾਨੂੰ ਫੁੱਲ ਸਾਰੇ ਐਤਕੀ ਫੇਰ ਨਵੇਂ ਲਾਏ ਨੇ ਹਨਾ।
ਹਾਂ ਜੀ ਹਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਵੀ ਆਏ ਵਾਰੀ ਕੁਛ ਨਾ ਕੁਛ ਨਵਾਂ ਕਰੀਏ ਜੀ, ਠੀਕ ਹੈ ਨਾ ਜੀ।
ਹਾਂਜੀ ਹਾਂਜੀ।
ਇਹ ਫੁੱਲਾਂ ਦਾ ਡਿਜ਼ਾਈਨ ਆ ਜਿਹੜਾ ਬਿਲਕੁਲ ਨਵਾਂ ਹੀ ਹੈ ਜੀ।
ਤੇ ਇੱਕ ਗੱਲ ਹੋਰ ਬਈ ਹਨਾ, ਕਿਉਂਕਿ ਮੈਂ ਆਏ ਵਾਰ ਜਿਵੇਂ ਵੀਡੀਓ ਦੇ ਵਿੱਚ ਕਹਿਣਾ ਨਾ, ਆਏ ਵਾਰ ਬਾਈ ਨੇ ਕੁਛ ਕੁਛ ਨਾ ਕੁਛ ਨਵਾਂ ਕਰਿਆ, ਬਾਈ ਦਿਮਾਗ ਤੇ ਲੋਡ ਪਾ ਲੈਂਦਾ ਲੈ ਵੀ ਅਗਲੀ ਪਾਲਕੀ ਹੋਣੀ ਹੈਗੀ, ਹੁਣ ਕੀ ਨਵਾਂ ਕਰੀ ਐਤਕੀ, ਵੀ ਗੁਰਸ਼ਰਨ ਨੇ ਕਹਿ ਦੇਣਾ ਬਈ ਹਨਾ ਵੀ ਐਤਕੀ ਕੀ ਨਵਾਂ ਕਰਿਆ ਦੱਸੋ।
ਕੀ ਨਵਾਂ ਕਰੀਏ ਜੀ। ਹਾਂ ਜੀ ਹਾਂ ਜੀ ਹਾਂ, ਬਹੁਤ ਰਹਿੰਦਾ ਜੀ, ਮਾਈਂਡ 'ਚ ਰਹਿੰਦਾ ਗਾ ਵੀ ਵੀਰਾ ਵੀ ਕਹੂਗਾ ਵੀ ਨਵਾਂ ਕੀ ਕਰਿਆ ਗਾ, ਫਿਰ ਸਾਨੂੰ ਵੀ ਕੁਛ ਨਾ ਕੁਛ ਕਰਨਾ ਹੀ ਪੈਂਦਾ ਗਾ ਜੀ।
ਹੁੰਦਾ ਤਾਂ ਹੋਊਗਾ ਬਾਈ ਨਾ ਕਿ ਨਹੀਂ? ਤੇ ਬਾਈ ਹਨਾ ਜਿਹੜੇ ਐਤਕੀ ਆਹ ਫਲਾਵਰ ਲਾਏ ਨੇ ਦੇਖੋ, ਇਹ ਇਹ ਬਿਲਕੁਲ ਨਵੇਂ ਲਾਏ ਨੇ।
ਬਿਲਕੁਲ ਨਵੇਂ ਨੇ ਜੀ। ਹਾਂਜੀ,
ਆਪਾਂ ਪਿਛਲੀ ਵੀਡੀਓ ਚਾਹੇ ਤੁਸੀਂ ਚੱਕ ਕੇ ਦੇਖ ਲਿਓ ਵੀ ਇਹ।
ਇਹ ਨਾ ਜੀ ਇੱਕ ਹੋਰ ਚੀਜ਼ ਦੇਖੋ ਜੀ ਤੁਸੀਂ, ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਊਗਾ ਜੀ, ਤੇ ਇਹ ਫੁੱਲ ਜਦੋਂ ਐ ਜਾਂਦੇ ਨੇ ਜੀ ਦੋਨੇ ਇਧਰੋਂ ਇੱਕੋ ਹੀ ਦਿਖੂਗਾ ਆਪਾਂ ਨੂੰ ਜਦੋਂ ਇਕੱਠੇ ਹੋ ਗਏ ਇਹ।
ਹਾਂਜੀ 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 ਅੱਛਾ, ਹਾਂ ਹਾਂ ਹਾਂ
ਨਹੀਂ ਜੇ ਜੇ ਆਪਾਂ ਇਹ ਬਿਨਾਂ ਹਿਸਾਬ ਤੋਂ ਲਾਵਾਂਗੇ ਜੀ, ਜਿਵੇਂ ਐਂ ਕਰਾਂਗੇ ਕੋਈ ਇੱਥੇ ਆਊ ਕੋਈ ਇੱਥੇ ਆਊ, ਫਿਰ ਉਹ ਇੱਕ ਨਹੀਂ ਦਿਖ ਰਿਹਾ ਹੈਗਾ।
ਠੀਕ ਹੈ।
ਇਹ ਵੀ ਪੂਰੀ ਗੌਰ ਨਾਲ ਲਾਉਣਾ ਪੈਂਦਾ ਜੀ ਕੰਮ।
ਲੈ ਵੀ ਹੁਣ ਮੈਂ ਉਹੀ ਉਹੀ ਹਾਂ ਹਾਂ
ਇਹ ਐ ਨਹੀਂ ਹੈਗਾ ਜੀ ਆਪਾਂ ਕਹੀਏ ਵੀ ਫੁੱਲੇ ਲਾਉਣੇ ਨੇ ਵੀ ਹਰੇਕ ਨੇ ਵੀ ਅਸੀਂ ਤਾਂ ਲਾ ਦਾਂਗੇ ਵੀ ਅਸੀਂ ਵੀ ਲਾ ਦਾਂਗੇ।
ਹਾਂ
ਇਹ ਵੀ ਆਪਾਂ ਪੂਰੇ ਦਿਮਾਗ ਨਾਲ ਲਾਏ ਹੋਏ ਨੇ ਜੀ। ਜਿਹੜਾ ਵੀ ਫੁੱਲ ਦੇਖੋਗੇ ਤੁਸੀਂ ਸਾਰੇ ਬਰੋਬਰ ਜਾ ਕੇ ਇੱਕ, ਇੱਕ ਬਣੂਗਾ ਜੀ ਅੱਗੇ ਜਾ ਕੇ।
ਬਰਾਬਰ ਜਾ ਖੜੂ। ਲੈ ਲੈ ਵੀ ਇੱਥੋਂ ਜਿਵੇਂ ਦੇਖ ਰਿਹਾ ਨਾ ਆਪਾਂ, ਦੇਖੋ ਜਮੀ ਬਿਲਕੁਲ ਬਰਾਬਰ।
ਅੱਛਾ, ਇਧਰੋਂ ਦੇਖੋਗੇ ਤੁਸੀਂ, ਇਧਰੋਂ ਵੀ ਇਹ ਇੱਕੋ ਹੀ ਜਾਊਗਾ ਜੀ।
ਅੱਛਾ ਇਧਰੋਂ ਵੀ ਨਹੀਂ ਕੋਈ ਦਿੱਕਤ, ਉਹ ਅੰਦਰੋਂ ਲੋਕ ਲੱਗਾ।
ਹਾਂ, ਉਧਰੋਂ ਲੋਕ ਲੱਗਿਆ ਹੋਇਆ ਲੱਗ ਗਿਆ ਜੀ।
ਚਲੋ
ਹਾਂ ਜੀ, ਇੱਥੇ ਕਿਉਂਕਿ ਪ੍ਰਕਾਸ਼ ਹੋਊਗਾ ਜੀ, ਇੱਥੇ ਮਹਾਰਾਜ ਮੱਥਾ ਟੇਕਣਗੇ ਜੀ, ਤੇ ਤਾਂ ਕਰਕੇ ਫਿਰ ਇਹ ਵਧੀਆ ਲੱਗਦਾ ਜੀ ਲੱਗੀ ਹੋਈ।
ਹਾਂਜੀ ਹਾਂਜੀ। ਠੀਕ ਹੈ। ਲੈ ਬਈ ਹਨਾ, ਦੇਖੋ ਫੁੱਲ ਤਾਂ ਐਵੇਂ ਗੱਲ ਕਰਦੇ ਵੀ ਹਰੇਕ ਲਾ ਦਿੰਦਾ, ਵੀ ਲਾਉਣਾ ਕਿਵੇਂ ਹੈ ਉਹ ਉਹ ਗੱਲ ਮੈਟਰ ਕਰਦੀ ਹੈਗੀ। ਦੇਖੋ ਨਾ ਬਈ ਇਹ ਇਕੱਲੀ ਇੱਕ ਇਹਦਾ ਨਹੀਂਗਾ, ਸਾਰਿਆਂ ਦੇ ਇਹੀ ਹੈ ਬਈ ਹਨਾ। ਵੀ ਜਿਵੇਂ ਮੈਂ ਇਹ ਇਹ ਗੱਲ ਬਈ ਹਨਾ ਮੈਂ ਮੇਰੇ ਮਾਈਂਡ 'ਚ ਆਈ ਨਹੀਂ ਵੈਸੇ ਹਨਾ, ਚਲੋ ਜਿਹਦਾ ਕੰਮ ਹੈ ਨਾ ਉਸਕੋ ਸਾਜੇ, ਉਹੀ ਗੱਲ ਹੈ ਵੀ ਜਮੀ ਬਰਾਬਰ ਲੱਗੂ ਬਈ ਤੁਹਾਡਾ ਨਾ। ਬਾਕੀ ਜਿਵੇਂ ਆਪਾਂ ਜਿਵੇਂ ਦੇਖ ਰਹੇ ਵੀ ਹਨਾ ਖੰਡ।
ਸਤਨਾਮ ਵਾਹਿਗੁਰੂ ਹੋ ਗਿਆ ਜੀ, ਉਹ ਇੱਕ ਓਂਕਾਰ ਹੋ ਗਿਆ ਜੀ।
ਹਾਂਜੀ ਹਾਂਜੀ। ਹੂੰ ਹੂੰ।
ਤੇ ਆ ਵੀ ਅਸੀਂ ਨੇ ਪਹਿਲਾਂ ਇੱਥੇ ਵਰਡਿੰਗ ਚੇਂਜ ਕੀਤੀ ਹੈ ਜੀ, ਅੰਮ੍ਰਿਤ ਸੰਚਾਰ ਲਿਖਣ ਲੱਗ ਗਏ। ਪਹਿਲਾਂ ਇੱਥੇ ਤੁਕ ਲਿਖਦੇ ਹੁੰਦੇ ਆ ਜੀ, ਉਹ ਜ਼ਿਆਦਾ ਬਰੀਕ ਹੋ ਜਾਂਦਾ ਇੱਕ ਤਾਂ, ਤੇ ਉਹ ਪੜ੍ਹਿਆ ਨਹੀਂ ਜਾਂਦਾ ਜੀ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਹਾਂ, ਇਹ ਨਵਾਂ ਚੀਜ਼ ਕਰਤੀ ਜੀ ਇਹ 'ਚ ਆਪਾਂ ਨੇ।
ਠੀਕ ਹੈ ਵੀਰੇ।
ਹਾਂ, ਇੱਕ ਆਹ ਵੀ ਬਾਈ ਜੀ ਦਾ ਪਿੱਛੇ ਲੋਗੋ ਲਾਇਆ ਹੋਇਆ ਜੀ, ਇਹ ਸਾਡੇ ਵੱਲੋਂ ਫ੍ਰੀ ਸੇਵਾ ਹੁੰਦੀ ਹੈ ਜੀ ਇਹਨਾਂ ਦੀ।
ਲਓ ਬਾਈ ਹਨਾ। ਠੀਕ ਹੈ। ਧੰਨਵਾਦ ਬਈ, ਧੰਨਵਾਦ।
ਇਹ My Ride Dhuri, ਜਿੰਨੇ ਵੀ ਮੇਰੇ ਯਾਰ ਦੋਸਤ ਨੇ ਇਹਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਬਾਕੀ ਬਾਈ ਹਨਾ ਸਾਰੇ ਆਪਣੇ ਭਾਈ ਨੇ ਬਾਈ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਤੇ ਆਪਾਂ ਕਹਿੰਦੇ ਹੁੰਦੇ ਆ ਵੀ ਯਾਰ ਇਹ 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 ਚੀਜ਼ਾਂ ਨਾ ਬਹੁਤ ਸ਼ੇਅਰ ਕਰਨ ਵਾਲੀਆਂ ਹੁੰਦੀਆਂ ਬਾਈ ਹਨਾ, ਪਰ ਇਹਨੂੰ ਬਹੁਤ ਘੱਟ ਦੇਖਣ ਵਾਲੇ ਨੇ, ਮੈਨੂੰ ਪਤਾ ਵੀ ਹਨਾ ਵੀ ਆਪਾਂ ਦੇਖਣਾ ਕੀ ਪਸੰਦ ਕਰਦੇ ਆ ਜਿਹੜੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਹਨਾ।
ਹਾਂਜੀ।
ਤੇ ਚਲੋ ਬਾਈ ਹਨਾ ਆਪਾਂ ਬਾਈ ਹੋਰਾਂ ਨਾਲ ਤੁਹਾਡੀ ਗੱਲ ਕਰਾਉਣਾ ਜਿਹੜੇ ਪਾਲਕ ਸਾਹਿਬ ਲੈਣ ਆਏ ਨੇ। ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਹੋਰੀ ਆਪਣੇ ਲਈ ਬਠਿੰਡੇ ਜ਼ਿਲ੍ਹੇ ਤੋਂ ਆਏ ਹੋਏ ਨੇ ਬਾਈ ਹਨਾ, ਇਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਪਾਲਕ ਸਾਹਿਬ ਇਹਨਾਂ ਨੂੰ ਕਿਵੇਂ ਲੱਗੀ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ। ਤੇ ਬਾਈ ਜਿਹੜੀ ਅੱਜ ਆਪਾਂ ਪਾਲਕ ਸਾਹਿਬ ਲੈ ਕੇ ਚੱਲੇ ਆਂ ਜੀ, ਟਰਾਲੀ ਤੇ ਤਿਆਰ ਕਰੀਏ ਬਾਈ ਹੋਰਾਂ ਨੇ, ਕਿਵੇਂ ਲੱਗੀ ਪਾਲਕ ਸਾਹਿਬ ਜੀ?
ਹਾਂਜੀ, ਬਹੁਤ ਸੋਹਣਾ ਕੰਮ ਕਰਿਆ ਜੀ।
ਹਾਂਜੀ। ਤੇ ਬਾਈ ਆਪਾਂ ਆਏ ਕਿੱਥੋਂ ਦੇ, ਤੁਸੀਂ ਦੇਖੀ ਕਿਵੇਂ ਪਾਲਕ ਸਾਹਿਬ ਕਿੱਥੋਂ ਤੇ?
ਇਹ ਆਪਾਂ YouTube ਤੇ ਦੇਖੀ ਸੀਗੀ ਜੀ, ਤੇ ਬਾਹਰ ਆਪਣੇ ਭਰਾ ਜੀ ਉਹਨਾਂ ਨਾਲ ਡਿਜ਼ਾਈਨ ਡਿਸਕਸ ਕਰਕੇ, ਸਿਲੈਕਟ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਾਂ ਸਾਈ ਕਰਕੇ ਗਏ ਸੀਗੇ ਜੀ, ਅੱਜ ਤੋਂ ਤਕਰੀਬਨ ਪੰਜ ਕੁ ਮਹੀਨੇ ਪਹਿਲਾਂ ਜੀ।
ਹਾਂਜੀ ਬਾਈ। ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ, ਪੰਜ ਮਹੀਨੇ ਪਹਿਲਾਂ।
ਪੰਜ ਮਹੀਨੇ ਪਹਿਲਾਂ, ਹਾਂਜੀ।
ਠੀਕ ਹੈ। ਤੇ ਬਈ ਹਨਾ ਦੇਖੋ ਨਾ, ਜੇ ਮੈਂ ਅੱਗੇ ਕਹਿਣਾ ਹੁੰਦਾ ਵੀ ਤੁਹਾਨੂੰ ਬਈ ਹਨਾ ਆਪਣਾ ਦੇਖ ਕੇ ਟਾਈਮ ਨਾਲ ਚਾਰ ਪੰਜ ਮਹੀਨੇ ਪਹਿਲਾਂ ਤੁਸੀਂ ਜਦੋਂ ਵੀ ਕੋਈ ਸਾਧਨ ਤਿਆਰ ਕਰਾਉਣਾ, ਪਾਲਕ ਤਿਆਰ ਕਰਾਉਣੀ ਤਾਂ ਤੁਸੀਂ ਪਹਿਲਾਂ ਬਈ ਹਨਾ ਜ਼ਰੂਰ ਬਾਈ ਹੋਰਾਂ ਨੂੰ ਦੱਸਿਆ ਕਰੋ, ਕਿਉਂਕਿ ਟਾਈਮ ਲੱਗ ਜਾਂਦਾ ਹਰੇਕ ਚੀਜ਼ ਨੂੰ। ਤੇ ਬਾਕੀ ਬਈ ਹਨਾ ਜਿਵੇਂ ਪਾਲਕ ਸਾਹਿਬ ਬਾਈ ਹੋਰਾਂ ਨੇ ਤਿਆਰ ਕਰੀ ਹੈਗੀ ਆ, ਜਿਵੇਂ ਤੁਹਾਨੂੰ ਕਿਹਾ ਸੀ ਉਵੇਂ ਹੀ ਤਿਆਰ ਹੋਈ ਆ।
ਹਾਂਜੀ, ਉਦੋਂ ਸੋਹਣਾ ਕੰਮ ਕਰਿਆ ਜੀ ਵੱਧ ਕੇ, ਬਹੁਤ ਸੋਹਣਾ ਲੱਗਾ ਜੀ ਸਾਨੂੰ ਕੰਮ ਵੈਸੇ।
ਠੀਕ ਹੈ ਜੀ। ਹੂੰ ਹੂੰ ਹੂੰ।
ਪੂਰਾ ਇੱਕ ਨੰਬਰ ਕੰਮ ਕਰਿਆ, ਜਿਵੇਂ ਕਿਹਾ ਸੀ ਟਾਈਮ ਤੇ ਸਾਨੂੰ ਮਿਲ ਰਿਹਾ ਜੀ। ਅੱਜ ਦਾ ਸਾਡਾ ਕਰਾਰ ਸੀਗਾ, ਕੱਲ੍ਹ ਨੂੰ ਨਗਰ ਕੀਰਤਨ ਹੈ ਸਾਡੇ ਪਿੰਡ, ਤੇ ਉੱਥੇ ਸੇਵਾ ਤੇ ਅਸੀਂ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਸਾਰੇ ਜੀ ਭਰਾ ਜੀ।
ਠੀਕ ਹੈ ਜੀ। ਓਕੇ ਓਕੇ ਓਕੇ। ਲੋ ਬਈ ਹਨਾ ਬਹੁਤ ਬਹੁਤ ਧੰਨਵਾਦ ਬਈ ਹਨਾ ਜਿਹੜੇ ਬਾਈਆਂ ਨੇ ਵੀਡੀਓ ਸ਼ੇਅਰ ਕਰੀ ਤੇ ਉਹਨਾਂ ਐਨ ਆਰ ਆਈ ਭਰਾਵਾਂ ਦਾ ਜਿਨ੍ਹਾਂ ਨੇ ਸਪੋਰਟ ਕਰੀ ਦੱਬ ਕੇ ਬਈ ਹਨਾ। ਤੇ ਕਰੋ ਬਾਈ ਹੋਰ ਵੱਧ ਤੋਂ ਵੱਧ ਸਪੋਰਟ ਕਰੋ ਪੰਜਾਬ ਦੇ ਵਿੱਚ, ਪੰਜਾਬ ਦੇ ਗੁਰਦੁਆਰਿਆਂ ਦੇ ਵਿੱਚ। ਮੈਂ ਤਾਂ ਕਹਿਣਾ ਵੀ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਬਈ ਹਨਾ ਇਦਾਂ ਦੀ ਪਾਲਕ ਸਾਹਿਬ ਹੋਣੀ ਜ਼ਰੂਰੀ ਹੈਗੀ। ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਬਈ।
ਪਿੰਡ ਨੇ ਵੀ ਬਹੁਤ ਸਪੋਰਟ ਕਰੀ ਸਾਨੂੰ ਬਾਅਦ ਚ ਜੀ, ਪਿੰਡ ਵੀ ਪੂਰੀ ਸਪੋਰਟ, ਹਾਂਜੀ ਹਾਂਜੀ, ਪੂਰੀ ਸਪੋਰਟ ਕਰੀ ਜੀ ਪਿੰਡ।
ਅੱਛਾ, ਪਿੰਡ ਦੇ ਵਿੱਚ ਵੀ ਜਿਵੇਂ ਮੈਂ ਦੇਖਿਆ ਸਮੂਹ ਸੰਗਤ ਦਾ ਵੀ ਤੁਹਾਨੂੰ ਵੇਰਵਾ ਪਾਇਆ ਹੈ ਜੀ।
ਜਿਵੇਂ ਜਿਵੇਂ ਪਤਾ ਲੱਗੀ ਗਿਆ ਜੀ, ਸ਼ਰਧਾ ਮੁਤਾਬਕ ਆਪਦੇ ਆਪ ਜਿੰਨੀ ਜਿੰਨੀ ਕਿਸੇ ਦੀ ਸ਼ਰਧਾ ਸੀਗੀ ਜੀ, ਸਭ ਨੇ ਸਾਡੀ ਪੂਰੀ ਸਪੋਰਟ ਕਰੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਵੀ ਬਹੁਤ ਸਪੋਰਟ ਕਰੀ ਹੈ ਸਾਨੂੰ ਖੈਰ ਪਿੰਡ ਨੇ ਤੇ ਬਾਹਰ ਭਰਾਵਾਂ ਨੇ।
ਠੀਕ। ਲੋ ਜੀ ਨਾ ਬਹੁਤ ਵਧੀਆ ਬਾਈ ਹਨਾ, ਤੇ ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਮਿਲਦੇ ਆ ਬਹੁਤ ਛੇਤੀ ਬਈ ਨਵੀਂ ਵੀਡੀਓ ਦੇ ਨਾਲ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।